ਜਿਵੇਂ ਕਿਹਾ ਗਿਆ ਵੀ BJP ਪਿੱਛੇ ਆ ਉਹਨਾਂ ਦੇ, BJP 'ਚ ਜਾਣਗੇ ਉਹ, ਇਸੇ ਕਰਕੇ ਉਹ ਕਾਂਗਰਸ ਤੇ ਐਲੀਗੇਸ਼ਨ ਲਾ ਰਹੇ ਨੇ। ਸਵਾਲ ਇਹ ਵੀ ਉੱਠੇ ਨਾ, ਪਿਛਲੀ ਵਾਰ ਸਿੱਧੂ ਜੋੜਾ ਐਕਟਿਵ ਹੋਇਆ, ਨਵਜੋਤ ਸਿੱਧੂ ਪਰਿਵਾਰ ਜਿਹੜਾ ਇਹਨਾਂ ਦਾ ਐਕਟਿਵ ਹੋਇਆ, ਕੈਪਟਨ ਨੂੰ ਲੈ ਬੈਠੇ, ਇਸ ਵਾਰ ਫੇਰ ਕਾਂਗਰਸ ਨੂੰ ਲੈ ਬੈਠਣਗੇ ਕਹਿੰਦੇ ਇਹ।
ਨਹੀਂ, ਦੇਖੋ, ਇਹ ਸਮੱਸਿਆ ਹੈਗੀ ਆ। ਜਿਵੇਂ ਕਹਿੰਦੇ ਨੇ, ਜਿਹੜਾ ਬੋਲੇ ਉਹੀ ਕੁੰਡਾ ਖੋਲੇ। ਮੈਂ ਕਹਿੰਦਾ ਵੀਰ ਦਵਿੰਦਰ ਸਿੰਘ ਸੀ, ਜਗਮੀਤ ਬਰਾੜਾ, ਖਹਿਰਾ, ਚਲੋ ਤੁਸੀਂ ਸਿੱਧੂ ਸਾਹਿਬ ਵੀ ਲਾ ਲਓ ਵੀ ਇਹਨਾਂ ਨੇ ਇੰਨੀਆਂ ਪਾਰਟੀਆਂ ਬਦਲੀਆਂ ਤੇ ਐ ਕੀਤੀ ਆ, ਪਰ ਪਾਰਟ ਪਰ ਇਹਨਾਂ ਬੰਦਿਆਂ ਤੇ ਉਹੋ ਜਿਹੇ ਦਾਗ ਤਾਂ ਕੋਈ ਹੈ ਨਹੀਂ ਨਾ, ਨਹੀਂ ਜਿਹੜੇ ਤੁਹਾਡੇ ਤੇ ਲੱਗਦੇ ਨੇ।
ਕਰਪਸ਼ਨ ਦੇ ਦਾਗ ਜਿਹੜੇ।
ਬਾਈ ਜੀ, ਬਗਾਵਤ ਵੀ ਉਹੀ ਕਰੂ ਜਿਹਦੇ ਚ ਤੰਤ ਹੋਊ, ਨਹੀਂ ਤਾਂ ਸਿਰ ਸੁੱਟ ਕੇ ਤਾਂ ਸਾਰੀ ਤੁਰੇ ਫਿਰਦੇ ਨੇ। ਐ ਥੋੜਾ ਵੀ ਉਹ ਉਹ ਉਹਨਾਂ ਗੱਲਾਂ ਦਾ ਵਿਰੋਧ ਕਰਦੇ ਨੇ। ਸੋ ਇਹ ਇਸ ਕਰਕੇ ਸਿੱਧੂ ਜੋੜਾ ਕੀ ਕਰਦਾ, ਉਹਨਾਂ ਦਾ ਭਵਿੱਖ ਕੀ ਆ। ਹੁਣ ਇਹ ਗੱਲ ਵੀ ਆ ਨਾ ਜਿਹੜੀ ਸਾਜ਼ਿਸ਼ ਆ, ਮਾਲੀ ਵਿਕ ਗਿਆ, ਇਹ ਸਲਾਹਕਾਰ ਬਣੂ। ਜੋ ਮਾਲੀ ਬੋਲਦਾ ਉਹਦੇ ਬਾਰੇ ਤਾਂ ਬੋਲੋ ਵੀ ਇਹ ਠੀਕ ਆ ਜਾਂ ਗਲਤ ਆ। ਜੇ ਮੈਂ ਵਿਕ ਗਿਆ, ਮੇਰੇ ਮੁੱਦਿਆਂ 'ਚ ਫਰਕ ਆਊ, ਮਸਲਿਆਂ ਦੀ ਸਮਝ 'ਚ ਫਰਕ ਆਊ, ਕਿਸੇ ਪ੍ਰਤੀ ਨਰਮ ਹੂੰ, ਕਿਸੇ ਪ੍ਰਤੀ ਗਰਮ ਹੂੰ, ਉਹ ਤੇ ਤਾਂ ਬਹਿਸ ਨਹੀਂ ਕਰਦੇ। ਪਹਿਲਾਂ ਇਹ ਅਸਲ 'ਚ ਮੈਨੂੰ ਕਈ ਵਾਰ ਲੱਗਦਾ, ਉਹ ਜਿਵੇਂ ਕਹਿੰਦੇ ਆ ਵੀ ਸਾਉਣ ਦੇ ਮਹੀਨੇ ਜਿਹੜਾ ਅੰਨ੍ਹਾ ਹੋਇਆ ਹੋਵੇ ਨਾ, ਸਾਰੇ ਪਾਸੇ ਹਰਾ ਹਰਾ ਹੀ ਦਿਖਾਈ ਹੁੰਦਾ। ਇਹਨਾਂ ਦੇ ਬਹੁਤਿਆਂ ਦਾ ਪ੍ਰਵਚਨ ਤੇ ਵਰਤਾਂਤ ਇਹ ਆ। ਹੁਣ ਤੱਕ ਸਾਰੀ ਦੁਨੀਆ ਇਹ ਕਹਿੰਦੀ ਆ।